ਅਲਬਰਟਾ ਸਰਕਾਰ ਨੇ 2026 ਲਈ ਪਰਮਾਨੈਂਟ ਰਿਹਾਇਸ਼ ਦੇ ਉਮੀਦਵਾਰਾਂ ਦੀ ਚੋਣ ਲਈ ਅਲਬਰਟਾ ਐਡਵਾਂਟੇਜ ਇਮੀਗ੍ਰੇਸ਼ਨ ਪ੍ਰੋਗਰਾਮ ਦੇ ਨੋਮੀਨੇਸ਼ਨ ਸਪੇਸ 6403 ਤੱਕ ਵਧਾਏ। PR ਦੇ ਉਮੀਦਵਾਰਾਂ ਦੀ ਚੋਣ ਅਤੇ ਨੋਮੀਨੇਸ਼ਨ ਗਿਣਤੀ ਬਾਰੇ ਵਿਸਤਾਰ ਨਾਲ ਜਾਣਕਾਰੀ ਸਾਂਝੀ ਕੀਤੀ ਹੈ। ਫੈਡਰਲ ਸਰਕਾਰ ਵੱਲੋਂ ਇਸ ਸਾਲ ਲਈ ਅਲਬਰਟਾ ਨੂੰ 6403 ਨੋਮੀਨੇਸ਼ਨ ਸਪੇਸ ਦਿੱਤੇ ਗਏ ਹਨ, ਜੋ ਕਿ 2025 ਵਿੱਚ ਮਿਲੀਆਂ ਸ਼ੁਰੂਆਤੀ 4875 ਸੀਟਾਂ ਨਾਲੋਂ ਲਗਭਗ 31% ਵੱਧ ਹਨ। ਇਹ ਵਾਧਾ ਅਲਬਰਟਾ ਵਿੱਚ ਮਜ਼ਦੂਰਾਂ ਦੀ ਘਾਟ, ਕਾਰੋਬਾਰਾਂ ਦੀ ਵੱਧ ਰਹੀ ਲੋੜ ਅਤੇ ਪ੍ਰਾਂਤ ਦੀ ਆਰਥਿਕਤਾ ਨੂੰ ਧਿਆਨ ਵਿੱਚ ਰੱਖ ਕੇ ਕੀਤਾ ਗਿਆ ਹੈ। ਇਸ ਜਾਣਕਾਰੀ ਨੂੰ 13 ਜਨਵਰੀ 2026 ਨੂੰ AAIP ਦੀ ਪ੍ਰੋਸੈਸਿੰਗ ਇਨਫੋਰਮੇਸ਼ਨ ਵੈਬਸਾਈਟ ਤੇ ਜਾਰੀ ਕੀਤਾ ਗਿਆ ਹੈ। ਇਸ ਵੈਬਸਾਈਟ ਤੇ ਉਮੀਦਵਾਰਾਂ ਲਈ ਹਦਾਇਤਾਂ ਅਤੇ ਨੋਮੀਨੇਸ਼ਨ ਪ੍ਰਕਿਰਿਆ ਦੀਆਂ ਡਿਟੇਲਾਂ ਵੀ ਦੇ ਦਿੱਤੀਆਂ ਗਈਆਂ, ਤਾਂ ਜੋ ਉਹ ਸਮਝ ਸਕਣ ਕਿ ਕਿਹੜੇ ਕਦਮ ਚੁੱਕੇ ਜਾਣਗੇ ਅਤੇ ਕਿਸ ਤਰ੍ਹਾਂ PR ਲਈ ਅਰਜ਼ੀ ਦਿੱਤੀ ਜਾਵੇਗੀ। ਸਰਕਾਰ ਦਾ ਧਿਆਨ ਉਹਨਾਂ ਉਮੀਦਵਾਰਾਂ ਤੇ ਹੈ ਜੋ ਅਲਬਰਟਾ ਦੀ ਅਰਥ ਵਿਵਸਥਾ ਲਈ ਜ਼ਰੂਰੀ ਹਨ। ਇਸ ਵਿੱਚ ਹੈਲਥ ਕੇਅਰ ਵਰਕਰ ਅਤੇ ਇਨਫੋਰਸਮੈਂਟ ਅਤੇ ਟੈਕਨੋਲੋਜੀ ਨਾਲ ਜੁੜੇ ਕਰਮਚਾਰੀ ਵੀ ਇਸ ਨਾਲ ਜੁੜੇ ਹੋਏ ਹਨ ਅਤੇ ਉਹ ਵਿਦਿਆਰਥੀ ਸ਼ਾਮਲ ਹਨ ਜੋ ਅਲਬਰਟਾ ਵਿੱਚ ਪੜ੍ਹਾਈ ਕਰ ਰਹੇ ਹਨ, ਇੱਥੇ ਕੰਮ ਕਰ ਰਹੇ ਹਨ। ਸਰਕਾਰ ਦੀ ਕੋਸ਼ਿਸ਼ ਹੈ ਕਿ ਐਸੇ ਲੋਕਾਂ ਨੂੰ ਚੁਣਿਆ ਜਾਵੇ ਜੋ ਲੰਬੇ ਸਮੇਂ ਲਈ ਅਲਬਰਟਾ ਵਿੱਚ ਵਸਣ, ਇੱਥੇ ਕੰਮ ਕਰਨ ਅਤੇ ਆਪਣੇ ਪਰਿਵਾਰ ਨਾਲ ਸਥਿਰ ਹੋਣ ਦੇ ਯੋਗ ਹਨ। ਇਸ ਤਰ੍ਹਾਂ ਦੀ ਚੋਣ ਨਾਲ ਨਾ ਸਿਰਫ ਅਲਬਰਟਾ ਵਿੱਚ ਮਜ਼ਦੂਰਾਂ ਦੀ ਘਾਟ ਘਟੇਗੀ, ਬਲਕਿ ਨੌਕਰੀਆਂ ਲਈ ਉਪਲਬਧਤਾ ਵਧੇਗੀ, ਸਿਹਤ, ਸਿੱਖਿਆ ਅਤੇ ਹੋਰ ਜ਼ਰੂਰੀ ਸੇਵਾਵਾਂ ਵੀ ਕੰਮ ਕਰਨ ਵਾਲੇ ਕਰਮਚਾਰੀਆਂ ਦੀ ਕਮੀ ਦੂਰ ਹੋਵੇਗੀ ਅਤੇ ਪ੍ਰਾਂਤ ਦੀ ਕੁੱਲ ਆਰਥਿਕਤਾ ਮਜ਼ਬੂਤ ਹੋਵੇਗੀ। AAIP ਦਾ ਇਹ ਪ੍ਰੋਗਰਾਮ ਸਿਰਫ ਉਮੀਦਵਾਰਾਂ ਨੂੰ ਲਿਆਉਣ ਦਾ ਟਾਰਗੇਟ ਨਹੀਂ ਰੱਖਦਾ, ਸਗੋਂ ਇਹ ਯਕੀਨੀ ਬਣਾਉਂਦਾ ਹੈ ਕਿ ਜੋ ਲੋਕ ਅਲਬਰਟਾ ਆ ਕੇ ਵਸ ਰਹੇ ਹਨ, ਉਹ ਪ੍ਰਾਂਤ ਦੀ ਸਥਿਰਤਾ, ਵਿਕਾਸ ਅਤੇ ਆਰਥਿਕਤਾ ਵਿੱਚ ਯੋਗਦਾਨ ਪਾਉਣ। ਸਰਕਾਰ ਦੀ ਕੋਸ਼ਿਸ਼ ਹੈ ਕਿ ਹਰ ਇੱਕ ਚੁਣਿਆ ਗਿਆ ਉਮੀਦਵਾਰ ਸਿਰਫ ਕੰਮ ਕਰਨ ਦੇ ਯੋਗ ਨਾ ਹੋਵੇ, ਸਗੋਂ ਉਹ ਅਲਬਰਟਾ ਵਿੱਚ ਰਹਿ ਕੇ ਆਪਣੇ ਪਰਿਵਾਰ ਅਤੇ ਕਮਿਊਨਿਟੀ ਲਈ ਵੀ ਯੋਗਦਾਨ ਦੇ ਸਕੇ। ਇਸ ਸਾਲ ਵਧੇ ਹੋਏ ਨੋਮੀਨੇਸ਼ਨ ਸਪੇਸਾਂ ਨਾਲ ਸਰਕਾਰ ਦਾ ਟਾਰਗੇਟ ਹੈ ਕਿ ਵੱਧ ਤੋਂ ਵੱਧ ਯੋਗ ਉਮੀਦਵਾਰਾਂ ਨੂੰ ਚੁਣਿਆ ਜਾਵੇ ਅਤੇ ਉਹਨਾਂ ਨੂੰ ਪਰਮਾਨੈਂਟ ਰਿਹਾਇਸ਼ੀ ਪ੍ਰਾਪਤ ਕਾਰਵਾਈ ਦਿੱਤੀ ਜਾਵੇ, ਤਾਂ ਜੋ ਪ੍ਰਾਂਤ ਵਿੱਚ ਹੋ ਰਹੀਆਂ ਨੌਕਰੀਆਂ ਦੀ ਘਾਟ ਅਤੇ ਆਰਥਿਕ ਵਿਕਾਸ ਦੀ ਲੋੜ ਦੋਹਾਂ ਨੂੰ ਪੂਰਾ ਕਰ ਸਕਣ। ਸਰਕਾਰ ਨੇ ਇਹ ਵੀ ਕਿਹਾ ਹੈ ਕਿ ਆਉਣ ਵਾਲੇ ਮਹੀਨਿਆਂ ਵਿੱਚ ਵੱਖ-ਵੱਖ ਸਟਰੀਮਾਂ ਲਈ ਹੋਰ ਜਾਣਕਾਰੀ ਅਤੇ ਅਪਡੇਟਸ ਜਾਰੀ ਕੀਤੇ ਜਾਣਗੇ, ਜਿਸ ਨਾਲ ਉਮੀਦਵਾਰਾਂ ਨੂੰ ਪ੍ਰਕਿਰਿਆ ਬਾਰੇ ਪੂਰੀ ਸਮਝ ਹੋਵੇਗੀ। ਇਹ ਪ੍ਰੋਗਰਾਮ ਖਾਸ ਕਰਕੇ ਉਹਨਾਂ ਉਮੀਦਵਾਰਾਂ ਲਈ ਹੈ ਜੋ ਆਪਣੇ ਹੁਨਰ, ਤਜਰਬੇ ਅਤੇ ਸ਼ਖਸੀਅਤ ਨਾਲ ਅਲਬਰਟਾ ਦੇ ਵਿਕਾਸ ਵਿੱਚ ਯੋਗਦਾਨ ਪਾ ਸਕਦੇ ਹਨ। ਇਸ ਤਰ੍ਹਾਂ 2026 ਦਾ AAIP nominee programme Alberta ਵਿੱਚ ਸਥਿਰ ਅਤੇ ਲਾਭਦਾਇਕ ਅਰਥ ਵਿਵਸਥਾ ਬਣਾਉਣ ਲਈ ਇੱਕ ਮਹੱਤਵਪੂਰਨ ਕਦਮ ਮੰਨਿਆ ਜਾ ਰਿਹਾ ਹੈ। PR ਦੇ ਉਮੀਦਵਾਰਾਂ ਦੀ ਚੋਣ ਅਤੇ ਨੋਮੀਨੇਸ਼ਨ ਗਿਣਤੀ ਬਾਰੇ ਵਿਸਤਾਰ ਨਾਲ ਜਾਣਕਾਰੀ ਸਾਂਝੀ ਕੀਤੀ ਹੈ। ਫੈਡਰਲ ਸਰਕਾਰ ਵੱਲੋਂ ਇਸ ਸਾਲ ਲਈ ਅਲਬਰਟਾ ਨੂੰ 6403 ਨੋਮੀਨੇਸ਼ਨ ਸਪੇਸ ਦਿੱਤੇ ਗਏ ਹਨ, ਜੋ ਕਿ 2025 ਵਿੱਚ ਮਿਲੀਆਂ ਸ਼ੁਰੂਆਤੀ 4875 ਸੀਟਾਂ ਨਾਲੋਂ ਲਗਭਗ 31% ਵੱਧ ਹਨ। ਇਹ ਵਾਧਾ ਅਲਬਰਟਾ ਵਿੱਚ ਮਜ਼ਦੂਰਾਂ ਦੀ ਘਾਟ, ਕਾਰੋਬਾਰਾਂ ਦੀ ਵੱਧ ਰਹੀ ਲੋੜ ਅਤੇ ਪ੍ਰਾਂਤ ਦੀ ਆਰਥਿਕਤਾ ਨੂੰ ਧਿਆਨ ਵਿੱਚ ਰੱਖ ਕੇ ਕੀਤਾ ਗਿਆ ਹੈ। ਇਸ ਜਾਣਕਾਰੀ ਨੂੰ 13 ਜਨਵਰੀ 2026 ਨੂੰ AAIP ਦੀ ਪ੍ਰੋਸੈਸਿੰਗ ਇਨਫੋਰਮੇਸ਼ਨ ਵੈਬਸਾਈਟ ਤੇ ਜਾਰੀ ਕੀਤਾ ਗਿਆ ਹੈ। ਇਸ ਵੈਬਸਾਈਟ ਤੇ ਉਮੀਦਵਾਰਾਂ ਲਈ ਹਦਾਇਤਾਂ ਅਤੇ ਨੋਮੀਨੇਸ਼ਨ ਪ੍ਰਕਿਰਿਆ ਦੀਆਂ ਡਿਟੇਲਾਂ ਵੀ ਦੇ ਦਿੱਤੀਆਂ ਗਈਆਂ, ਤਾਂ ਜੋ ਉਹ ਸਮਝ ਸਕਣ ਕਿ ਕਿਹੜੇ ਕਦਮ ਚੁੱਕੇ ਜਾਣਗੇ ਅਤੇ ਕਿਸ ਤਰ੍ਹਾਂ PR ਲਈ ਅਰਜ਼ੀ ਦਿੱਤੀ ਜਾਵੇਗੀ। ਸਰਕਾਰ ਦਾ ਧਿਆਨ ਉਹਨਾਂ ਉਮੀਦਵਾਰਾਂ ਤੇ ਹੈ ਜੋ ਅਲਬਰਟਾ ਦੀ ਅਰਥ ਵਿਵਸਥਾ ਲਈ ਜ਼ਰੂਰੀ ਹਨ। ਇਸ ਵਿੱਚ ਹੈਲਥ ਕੇਅਰ ਵਰਕਰ ਅਤੇ ਇਨਫੋਰਸਮੈਂਟ ਅਤੇ ਟੈਕਨੋਲੋਜੀ ਨਾਲ ਜੁੜੇ ਕਰਮਚਾਰੀ ਵੀ ਇਸ ਨਾਲ ਜੁੜੇ ਹੋਏ ਹਨ ਅਤੇ ਉਹ ਵਿਦਿਆਰਥੀ ਸ਼ਾਮਲ ਹਨ ਜੋ ਅਲਬਰਟਾ ਵਿੱਚ ਪੜ੍ਹਾਈ ਕਰ ਰਹੇ ਹਨ, ਇੱਥੇ ਕੰਮ ਕਰ ਰਹੇ ਹਨ। ਸਰਕਾਰ ਦੀ ਕੋਸ਼ਿਸ਼ ਹੈ ਕਿ ਐਸੇ ਲੋਕਾਂ ਨੂੰ ਚੁਣਿਆ ਜਾਵੇ ਜੋ ਲੰਬੇ ਸਮੇਂ ਲਈ ਅਲਬਰਟਾ ਵਿੱਚ ਵਸਣ, ਇੱਥੇ ਕੰਮ ਕਰਨ ਅਤੇ ਆਪਣੇ ਪਰਿਵਾਰ ਨਾਲ ਸਥਿਰ ਹੋਣ ਦੇ ਯੋਗ ਹਨ। ਇਸ ਤਰ੍ਹਾਂ ਦੀ ਚੋਣ ਨਾਲ ਨਾ ਸਿਰਫ ਅਲਬਰਟਾ ਵਿੱਚ ਮਜ਼ਦੂਰਾਂ ਦੀ ਘਾਟ ਘਟੇਗੀ, ਬਲਕਿ ਨੌਕਰੀਆਂ ਲਈ ਉਪਲਬਧਤਾ ਵਧੇਗੀ, ਸਿਹਤ, ਸਿੱਖਿਆ ਅਤੇ ਹੋਰ ਜ਼ਰੂਰੀ ਸੇਵਾਵਾਂ ਵੀ ਕੰਮ ਕਰਨ ਵਾਲੇ ਕਰਮਚਾਰੀਆਂ ਦੀ ਕਮੀ ਦੂਰ ਹੋਵੇਗੀ ਅਤੇ ਪ੍ਰਾਂਤ ਦੀ ਕੁੱਲ ਆਰਥਿਕਤਾ ਮਜ਼ਬੂਤ ਹੋਵੇਗੀ। AAIP ਦਾ ਇਹ ਪ੍ਰੋਗਰਾਮ ਸਿਰਫ ਉਮੀਦਵਾਰਾਂ ਨੂੰ ਲਿਆਉਣ ਦਾ ਟਾਰਗੇਟ ਨਹੀਂ ਰੱਖਦਾ, ਸਗੋਂ ਇਹ ਯਕੀਨੀ ਬਣਾਉਂਦਾ ਹੈ ਕਿ ਜੋ ਲੋਕ ਅਲਬਰਟਾ ਆ ਕੇ ਵਸ ਰਹੇ ਹਨ, ਉਹ ਪ੍ਰਾਂਤ ਦੀ ਸਥਿਰਤਾ, ਵਿਕਾਸ ਅਤੇ ਆਰਥਿਕਤਾ ਵਿੱਚ ਯੋਗਦਾਨ ਪਾਉਣ। ਸਰਕਾਰ ਦੀ ਕੋਸ਼ਿਸ਼ ਹੈ ਕਿ ਹਰ ਇੱਕ ਚੁਣਿਆ ਗਿਆ ਉਮੀਦਵਾਰ ਸਿਰਫ ਕੰਮ ਕਰਨ ਦੇ ਯੋਗ ਨਾ ਹੋਵੇ, ਸਗੋਂ ਉਹ ਅਲਬਰਟਾ ਵਿੱਚ ਰਹਿ ਕੇ ਆਪਣੇ ਪਰਿਵਾਰ ਅਤੇ ਕਮਿਊਨਿਟੀ ਲਈ ਵੀ ਯੋਗਦਾਨ ਦੇ ਸਕੇ। ਇਸ ਸਾਲ ਵਧੇ ਹੋਏ ਨੋਮੀਨੇਸ਼ਨ ਸਪੇਸਾਂ ਨਾਲ ਸਰਕਾਰ ਦਾ ਟਾਰਗੇਟ ਹੈ ਕਿ ਵੱਧ ਤੋਂ ਵੱਧ ਯੋਗ ਉਮੀਦਵਾਰਾਂ ਨੂੰ ਚੁਣਿਆ ਜਾਵੇ ਅਤੇ ਉਹਨਾਂ ਨੂੰ ਪਰਮਾਨੈਂਟ ਰਿਹਾਇਸ਼ੀ ਪ੍ਰਾਪਤ ਕਾਰਵਾਈ ਦਿੱਤੀ ਜਾਵੇ, ਤਾਂ ਜੋ ਪ੍ਰਾਂਤ ਵਿੱਚ ਹੋ ਰਹੀਆਂ ਨੌਕਰੀਆਂ ਦੀ ਘਾਟ ਅਤੇ ਆਰਥਿਕ ਵਿਕਾਸ ਦੀ ਲੋੜ ਦੋਹਾਂ ਨੂੰ ਪੂਰਾ ਕਰ ਸਕਣ। ਸਰਕਾਰ ਨੇ ਇਹ ਵੀ ਕਿਹਾ ਹੈ ਕਿ ਆਉਣ ਵਾਲੇ ਮਹੀਨਿਆਂ ਵਿੱਚ ਵੱਖ-ਵੱਖ ਸਟਰੀਮਾਂ ਲਈ ਹੋਰ ਜਾਣਕਾਰੀ ਅਤੇ ਅਪਡੇਟਸ ਜਾਰੀ ਕੀਤੇ ਜਾਣਗੇ, ਜਿਸ ਨਾਲ ਉਮੀਦਵਾਰਾਂ ਨੂੰ ਪ੍ਰਕਿਰਿਆ ਬਾਰੇ ਪੂਰੀ ਸਮਝ ਹੋਵੇਗੀ। ਇਹ ਪ੍ਰੋਗਰਾਮ ਖਾਸ ਕਰਕੇ ਉਹਨਾਂ ਉਮੀਦਵਾਰਾਂ ਲਈ ਹੈ ਜੋ ਆਪਣੇ ਹੁਨਰ, ਤਜਰਬੇ ਅਤੇ ਸ਼ਖਸੀਅਤ ਨਾਲ ਅਲਬਰਟਾ ਦੇ ਵਿਕਾਸ ਵਿੱਚ ਯੋਗਦਾਨ ਪਾ ਸਕਦੇ ਹਨ। ਇਸ ਤਰ੍ਹਾਂ 2026 ਦਾ AAIP nominee programme Alberta ਵਿੱਚ ਸਥਿਰ ਅਤੇ ਲਾਭਦਾਇਕ ਅਰਥ ਵਿਵਸਥਾ ਬਣਾਉਣ ਲਈ ਇੱਕ ਮਹੱਤਵਪੂਰਨ ਕਦਮ ਮੰਨਿਆ ਜਾ ਰਿਹਾ ਹੈ। PR ਦੇ ਉਮੀਦਵਾਰਾਂ ਦੀ ਚੋਣ ਅਤੇ ਨੋਮੀਨੇਸ਼ਨ ਗਿਣਤੀ ਬਾਰੇ ਵਿਸਤਾਰ ਨਾਲ ਜਾਣਕਾਰੀ ਸਾਂਝੀ ਕੀਤੀ ਹੈ। ਫੈਡਰਲ ਸਰਕਾਰ ਵੱਲੋਂ ਇਸ ਸਾਲ ਲਈ ਅਲਬਰਟਾ ਨੂੰ 6403 ਨੋਮੀਨੇਸ਼ਨ ਸਪੇਸ ਦਿੱਤੇ ਗਏ ਹਨ, ਜੋ ਕਿ 2025 ਵਿੱਚ ਮਿਲੀਆਂ ਸ਼ੁਰੂਆਤੀ 4875 ਸੀਟਾਂ ਨਾਲੋਂ ਲਗਭਗ 31% ਵੱਧ ਹਨ। ਇਹ ਵਾਧਾ ਅਲਬਰਟਾ ਵਿੱਚ ਮਜ਼ਦੂਰਾਂ ਦੀ ਘਾਟ, ਕਾਰੋਬਾਰਾਂ ਦੀ ਵੱਧ ਰਹੀ ਲੋੜ ਅਤੇ ਪ੍ਰਾਂਤ ਦੀ ਆਰਥਿਕਤਾ ਨੂੰ ਧਿਆਨ ਵਿੱਚ ਰੱਖ ਕੇ ਕੀਤਾ ਗਿਆ ਹੈ। ਇਸ ਜਾਣਕਾਰੀ ਨੂੰ 13 ਜਨਵਰੀ 2026 ਨੂੰ AAIP ਦੀ ਪ੍ਰੋਸੈਸਿੰਗ ਇਨਫੋਰਮੇਸ਼ਨ ਵੈਬਸਾਈਟ ਤੇ ਜਾਰੀ ਕੀਤਾ ਗਿਆ ਹੈ। ਇਸ ਵੈਬਸਾਈਟ ਤੇ ਉਮੀਦਵਾਰਾਂ ਲਈ ਹਦਾਇਤਾਂ ਅਤੇ ਨੋਮੀਨੇਸ਼ਨ ਪ੍ਰਕਿਰਿਆ ਦੀਆਂ ਡਿਟੇਲਾਂ ਵੀ ਦੇ ਦਿੱਤੀਆਂ ਗਈਆਂ, ਤਾਂ ਜੋ ਉਹ ਸਮਝ ਸਕਣ ਕਿ ਕਿਹੜੇ ਕਦਮ ਚੁੱਕੇ ਜਾਣਗੇ ਅਤੇ ਕਿਸ ਤਰ੍ਹਾਂ PR ਲਈ ਅਰਜ਼ੀ ਦਿੱਤੀ ਜਾਵੇਗੀ। ਸਰਕਾਰ ਦਾ ਧਿਆਨ ਉਹਨਾਂ ਉਮੀਦਵਾਰਾਂ ਤੇ ਹੈ ਜੋ ਅਲਬਰਟਾ ਦੀ ਅਰਥ ਵਿਵਸਥਾ ਲਈ ਜ਼ਰੂਰੀ ਹਨ। ਇਸ ਵਿੱਚ ਹੈਲਥ ਕੇਅਰ ਵਰਕਰ ਅਤੇ ਇਨਫੋਰਸਮੈਂਟ ਅਤੇ ਟੈਕਨੋਲੋਜੀ ਨਾਲ ਜੁੜੇ ਕਰਮਚਾਰੀ ਵੀ ਇਸ ਨਾਲ ਜੁੜੇ ਹੋਏ ਹਨ ਅਤੇ ਉਹ ਵਿਦਿਆਰਥੀ ਸ਼ਾਮਲ ਹਨ ਜੋ ਅਲਬਰਟਾ ਵਿੱਚ ਪੜ੍ਹਾਈ ਕਰ ਰਹੇ ਹਨ, ਇੱਥੇ ਕੰਮ ਕਰ ਰਹੇ ਹਨ। ਸਰਕਾਰ ਦੀ ਕੋਸ਼ਿਸ਼ ਹੈ ਕਿ ਐਸੇ ਲੋਕਾਂ ਨੂੰ ਚੁਣਿਆ ਜਾਵੇ ਜੋ ਲੰਬੇ ਸਮੇਂ ਲਈ ਅਲਬਰਟਾ ਵਿੱਚ ਵਸਣ, ਇੱਥੇ ਕੰਮ ਕਰਨ ਅਤੇ ਆਪਣੇ ਪਰਿਵਾਰ ਨਾਲ ਸਥਿਰ ਹੋਣ ਦੇ ਯੋਗ ਹਨ। ਇਸ ਤਰ੍ਹਾਂ ਦੀ ਚੋਣ ਨਾਲ ਨਾ ਸਿਰਫ ਅਲਬਰਟਾ ਵਿੱਚ ਮਜ਼ਦੂਰਾਂ ਦੀ ਘਾਟ ਘਟੇਗੀ, ਬਲਕਿ ਨੌਕਰੀਆਂ ਲਈ ਉਪਲਬਧਤਾ ਵਧੇਗੀ, ਸਿਹਤ, ਸਿੱਖਿਆ ਅਤੇ ਹੋਰ ਜ਼ਰੂਰੀ ਸੇਵਾਵਾਂ ਵੀ ਕੰਮ ਕਰਨ ਵਾਲੇ ਕਰਮਚਾਰੀਆਂ ਦੀ ਕਮੀ ਦੂਰ ਹੋਵੇਗੀ ਅਤੇ ਪ੍ਰਾਂਤ ਦੀ ਕੁੱਲ ਆਰਥਿਕਤਾ ਮਜ਼ਬੂਤ ਹੋਵੇਗੀ। AAIP ਦਾ ਇਹ ਪ੍ਰੋਗਰਾਮ
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।